ਬਠਿੰਡਾ ਦੇ ਵਿੱਚ ਡੀ ਸੀ ਤੇ ਐਸ ਐਸ ਪੀ ਦੇ ਕੋਠੀ ਦੇ ਨੇੜੇ ਇੱਕ ਗੱਡੀ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਖੜੀ ਇੱਕ ਕਾਰ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ, ਸਪਸ਼ਟ ਨਹੀਂ ਹੋ ਪਾਇਆ। ਬਠਿੰਡਾ ਦੇ ਵਿੱਚ ਡੀ ਸੀ ਤੇ ਐਸ ਐਸ ਪੀ ਦੀ ਕੋਠੀ ਦੇ ਨੇੜੇ ਇੱਥੇ ਗੱਡੀ ਨੂੰ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ ਗਿਆ ਹੈ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਹਾਲਾਂਕਿ ਅੱਗ ਲੱਗਣ ਦੇ ਕਾਰਨ ਕੀ ਨੇ, ਇਹ ਸਾਹਮਣੇ ਨਹੀਂ ਆ ਪਾਏ। ਫਿਲਹਾਲ ਦੀ ਘੜੀ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ ਕਿ ਗੱਡੀ ਮਾਲਕ ਦਾ ਵੀ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਕਿ ਆਖਰ ਇਹ ਕਿਸ ਦੀ ਗੱਡੀ ਹੈ ਤੇ ਕੌਣ ਆਪਣੀ ਗੱਡੀ ਇੱਥੇ ਖੜੀ ਕਰਕੇ ਗਿਆ ਸੀ, ਜਿਸ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਹਾਲਾਂਕਿ ਉਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਦੀ ਘੜੀ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਬਾਈ, ਨਾਂ ਤੁਹਾਡਾ?
ਸਰ, ਗੁਰਪ੍ਰੀਤ ਸਿੰਘ ਡਰਾਈਵਰ ਜੀ।
ਗੁਰਪ੍ਰੀਤ, ਕੀ ਹੋਇਆ ਸੀ? ਕਿੰਨੇ ਟਾਈਮ ਕਾਲ ਆਈ, ਕਿੰਨੇ ਟਾਈਮ ਪਹੁੰਚੇ ਇੱਥੇ?
ਸਾਨੂੰ ਸਰ ਬਾਈ ਪਚਵੰਜਾ ਇੱਕ ਸੌ ਇੱਕ ਤੇ ਕਾਲ ਆਈ ਸੀ ਵੀ ਐਸਐਸਪੀ ਸਾਹਿਬ ਦੀ ਕੋਠੀ ਦੇ ਕੋਲ ਕਾਰ ਨੂੰ ਅੱਗ ਲੱਗੀ ਹੈ ਜੀ, ਤੇ ਅਸੀਂ ਤੁਰੰਤ ਹੀ ਸਰ ਉੱਥੋਂ ਗੱਡੀ ਕੱਢਤੀ ਜੀ।
ਹਾਂ। ਕੀ ਲੱਗਦਾ, ਕਾਰਨ ਕੀ ਲੱਗ ਰਿਹਾ ਤੁਹਾਨੂੰ? ਦੇਖਿਆ ਤੁਸੀਂ ਆ ਕੇ ਇੱਥੇ?
ਸਰ, ਹਜੇ ਅ, ਸਰ ਮਾਲਕਾਂ ਨੂੰ ਮਿਲੇ ਨਹੀਂ ਜੀ ਵੀ ਕੀ ਕਾਰਨ ਹੈ, ਕੀ ਗੱਲਬਾਤ ਹੈ।
ਹਾਂ।
ਵੀ ਮੌਕੇ ਪਤਾ ਨਹੀਂ ਲੱਗਾ, ਇਸ ਤਾਂ ਕਿ ਅੱਗ ਬੁਝਾਉਣ ਲੱਗ ਗਏ ਜਾਂ ਕੰਟਰੋਲ ਕਰ ਲਈ ਜੀ।
ਨੁਕਸਾਨ ਕਿੰਨਾ ਗੱਡੀ ਦਾ ਬਾਈ?
ਗੱਡੀ ਸਰ ਮੂਹਰੇ ਮੱਚ ਮੱਚ ਗਈ ਪੂਰੀ ਸਾਰੀ ਜੀ।
ਠੀਕ ਠੀਕ।
ਹਾਂਜੀ, ਪਿੱਛੋਂ ਸਹੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਅਮਨ, ਕੀ ਹੋਇਆ ਸੀ ਉੱਥੇ? ਜਾ ਰਹੇ ਸੀ, ਕੀ ਹੋ ਰਿਹਾ ਸੀ?
ਬਸ ਅਸੀਂ ਜਾ ਰਹੇ ਸੀ, ਇੱਕਦਮ ਦੇਖਿਆ ਨਾ ਜਦੋਂ ਅੱਗ, ਫਿਰ ਅਸੀਂ ਰੌਲਾ ਜਿਹਾ ਪਾਇਆ ਵੀ ਵੀਰੇ ਅੱਗ ਲੱਗ ਗਈ, ਅੱਗ ਲੱਗ ਗਈ।
ਹੂੰ
ਫਿਰ ਇਸ ਕਰਕੇ ਸਾਰੇ ਬੰਦੇ ਇਕੱਠੇ ਹੋਏ, ਫਿਰ ਪਤਾ ਲੱਗਿਆ ਅੱਗ ਦਾ।
ਹੂੰ ਹੂੰ ਕੀ ਲੱਗਦਾ ਕਿ ਰੌਲਾ ਨਾ ਪੈਂਦਾ ਹੋਰ ਕਿੰਨੀਆਂ ਗੱਡੀਆਂ ਮੱਚ ਜਾਂਦੀਆਂ?
ਚਾਰ ਪੰਜ ਗੱਡੀਆਂ ਜਾਣੀਆਂ ਸੀ।
ਹੂੰ ਕੋਈ ਪਤਾ ਲੱਗਿਆ ਫਿਰ ਕਿਵੇਂ ਲੱਗੀ ਅੱਗ ਇੱਥੇ?
ਹਾਂਜੀ। ਇੱਥੇ ਕੂੜੇ ਕਾਰਨ ਲੱਗੀ ਹੈ ਮੈਨੂੰ ਲੱਗਦਾ ਸ਼ਾਇਦ, I think ਕੂੜੇ ਦੇ ਕਰਕੇ।
ਹੂੰ
ਇੱਕ ਗਰਮੀ ਵੀ ਬਹੁਤ ਜ਼ਿਆਦਾ ਹੈਗਾ, ਗਰਮੀ ਕਰਕੇ ਵੀ ਹੋ ਸਕਦਾ ਹੈਗਾ।
ਹੂੰ।
ਹਾਂਜੀ ਸਰ।